ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕਿਵੇਂ ਹੋ? ਠੀਕ ਹੋ ਸਾਰੇ? ਬਾਬੇ ਦੀ ਕਿਰਪਾ ਨਾਲ ਠੀਕ ਹੀ ਹੋਵੋਗੇ। ਸੋ ਪੇਸ਼ ਹੈ ਤੁਹਾਡੇ ਸਾਹਮਣੇ ਬਲੌਗ Rama jatt sauda channel ਤੇ ਆਪ ਜੀ ਦਾ ਸਵਾਗਤ ਹੈ। ਕਿਰਪਾ ਕਰਕੇ ਬਲੌਗ ਨੂੰ ਐਂਡ ਤੱਕ ਦੇਖਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। ਅਸੀਂ ਇੱਥੇ ਇੱਥੇ ਗਏ, ਜਿੱਥੇ ਵੀ ਗਏ, ਪਹਿਲਾਂ ਪਟਿਆਲੇ ਗਏ ਸੀ, ਹੁਣ ਆਪਾਂ ਦਿੱਲੀ ਵਗ ਗਏ। ਠੀਕ ਹੈ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਬਲੌਗ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ, ਧੰਨਵਾਦ, ਜਿਉਂਦੇ ਵੱਸਦੇ ਰਹੋ। ਆਏ ਹਾਏ, ਚੱਲੇ ਨੇ ਮੁੰਡੇ ਸੋਹਣੇ ਬਣ ਕੇ, ਬਣ ਠਣ ਕੇ, ਕਹਿੰਦੇ ਬਾਹਲਾ ਸੋਹਣਾ ਲੱਗਦਾ ਮੈਂ ਮੈਂ ਤਾਂ ਬਾਹਲਾ ਸੋਹਣਾ ਲੱਗਦਾ।
ਸੋਹਣਾ ਸੋਹਣਾ ਲੱਗਦਾ ਨਾ ਮੈਂ, ਹੈ ਨਾ?
ਐ ਨਾ ਜੰਬੜਾ ਕਰਿਆ।
ਹੈ ਕਾਲਾ ਦੇਖੀ, ਕਾਲਾ ਤੂੰ ਕਰਤਾ, ਫਿਲਟਰ ਤਾਂ ਲਾ ਲਾ ਕੰਜਰਾਂ ਦੇ ਆ।
ਫਿਲਟਰ ਜਦੋਂ ਐਡਿਟ ਕਰਾਂਗੇ ਫੇਰ ਲਾ ਲਾਂਗੇ।
ਅੱਛਾ, ਫੇਰ ਲਾ ਲਾਂਗੇ।
ਹਾਂ ਠੀਕ ਹੈ, ਚਲੋ ਬਾਈ ਚਲੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾ ਬਈ।
ਪਾ ਦੇ ਟਾਇਰਾਂ ਤੇ ਪਾਣੀ, ਪਾ ਦੇ, ਪਾ ਦੇ। ਹਾਂ ਹਾਂ, ਚੱਲ ਬਿਹਾਰ ਵਧੀਆ ਕਰਤਾ। ਇੱਕ ਉਹ ਬੈਠਾ ਮੰਗ ਰਿਹਾ ਜੀ,
ਹਾਸੀ ਜਿਹੜਾ ਕੋਈ ਦਿੱਲੀ ਜਾਣਾ ਹੈ ਆ ਵੀ ਟਾਇਰ ਪੈਂਚਰ ਨਾ ਹੁਣ ਤਾਂ ਪਾਇਆ ਹੈ।
ਦਿੱਲੀ ਜਾਣਾ, ਸਹੀ ਗੱਲ ਆ। ਹਾਂ, ਇਹਦਾ ਮੂੰਹ ਤਾਂ ਮਿੱਠਾ ਕਰਾ ਦੇ ਮੁੰਡੇ ਦਾ।
ਉਰੇ ਓਏ ਗਿਆਰਾਂ ਸੌ ਰੁਪਏ ਸਾਗਨ।
ਓਏ ਮੁੰਡੇ ਦਾ ਮੂੰਹ ਮਿੱਠਾ ਕਰਾ,
ਉਹ ਟੂਣਾ ਨਹੀਂ ਹੈਗਾ ਇਹ, ਇਹਦਾ ਵੀ ਟਾਇਰ ਪੈਂਚਰ ਨਾ ਹੁਣ।
ਮੂੰਹ ਮਿੱਠਾ ਕਰਾ ਮੁੰਡੇ ਦਾ ਯਾਰ। ਹੈਂ,
ਇਹਦੇ ਮੇਰੀ
ਬਈ ਪਾਣੀ ਪਾਇਆ, ਡਰਾਈਵਰ ਟਾਕੀ ਖਲਾਈ ਲਊਗਾ ਹੈ ਗਿਆਰਾਂ ਸੌ।
ਅੱਛਾ
ਉਹ ਸਾਰਾ ਡਰਾਈਵਰ ਨੂੰ ਬਹਿ ਕੇ ਥੋੜੀ ਲੈ ਤੂੰ, ਇਹ ਤਾਂ ਤਾਂ ਪਾਇਆ ਵੀ ਕਰੀ ਟੂਪ ਚ ਪੈਂਚਰ ਨਾ ਹੋਵੇ, ਝਰੇ ਨਾ ਟੂਪ
ਹਾਂ
ਠੀਕ ਹੈ।
ਹਾਂ, ਵਧੀਆ ਸੁੱਖੀ ਸੰਦੀ ਪਰਮਾਤਮਾ ਯਾਤਰਾ ਸਫਲ ਕਰੇ।
ਹੈ ਤੇ ਟਾਇਰ ਨਹੀਂ ਕੱਸਦੇ। ਤੂੰ ਐ ਕਰ, ਇਹਨਾਂ ਨੂੰ ਐਮਐਲ ਚ ਮਿਲ ਲੈ, ਹੁਣ ਇੰਨੀ ਐਮਐਲ ਆਣ ਜਾਣਗੇ।
ਇੰਨੇ ਐਮ ਲੈਣਗੇ ਬਾਤ ਤਿਆਰ ਫਿਰ।
ਐਮ ਐਲ ਕਿਵੇਂ? ਉਹ ਇੱਕ ਟਾਇਰ ਰਹਿ ਗਿਆ, ਇੱਕ ਟਾਇਰ ਰਹਿ ਗਿਆ, ਇੱਕ ਟਾਇਰ।
ਇਹ ਮਤਲਬ ਸਤਾਰਾਂ ਐਮਐਲ ਟਾਇਰ ਨੇ ਇਹ।
ਅੱਛਾ ਠੀਕ ਆ, ਠੀਕ ਆ।
ਸਫੇਰੀ।
ਸਤਪਾਲ ਸਿੰਘ ਜੀ,
ਤੇ ਇਹਦੀ ਭੱਜ ਦੌੜ, ਇਹਦੀ ਭੱਜ ਦੌੜ ਜ਼ਿਆਦੇ ਹੋਊਗੀ, ਇਹਦੇ ਟਾਇਰ ਵੀ ਆਪਾਂ ਪੂਤ ਵੀ ਨਾ ਕੱਢ ਥੋੜਾ ਜਿਹਾ।
ਹਾਂ ਠੀਕ ਆ, ਠੀਕ। ਕੀ ਹਾਲ ਨੇ? ਟਾਈਮ ਦਾ ਪਾਬੰਦ ਹੈ ਨਹੀਂ ਤੂੰ ਹੈ?
ਇਹ ਸਾਡੇ ਪਿੰਡ ਮਸਾਇਆ ਉੱਥੋਂ ਬਈ ਉਧਰ ਕਰੋਨਾ
ਇਹਦੇ ਮਾਸਕ ਪਰਨਾ ਬੰਨ ਨੂੰ, ਪਰ ਇਹ ਪਰਨਾ ਬੰਨ ਨੂੰ, ਇਹ ਪਰਨਾ ਬਣਾ ਦੇ ਦੇ।
ਮਾਸਕ ਲੈ। ਹਾਂ, ਅਸੀਂ ਤਾਂ ਚਾਈਨਾ ਮੇਟਾਂ, ਸਾਨੂੰ ਨਹੀਂ ਹੁੰਦਾ ਕੁਛ।
ਠੀਕ ਆ। ਅੱਜ ਆਪਾਂ ਕਿੱਥੇ ਜਾ ਰਹੇ ਹਾਂ?
ਹੈ ਅੱਜ ਦਿੱਲੀ, ਤਾਂ ਹੀ ਤਾਂ ਇੰਨਾ ਪਾਣੀ ਪਾਇਆ ਟਾਇਰਾਂ ਦੇ।
ਕਿੱਥੇ ਜਾ? ਹਾਏ ਹਾਏ, ਗਰਮ ਹੋਣਗੇ ਨਾ।
ਹੈਂ, ਉਹ ਉਹ ਪਈ ਆਪਣੀ ਪੈਪਸੀ ਦੇਖ ਹੈ।
ਠੀਕ ਆ ਭਈਆ,
ਹਾਂ, ਦਾਰੂ ਹੈ ਇਹਦੇ ਵਿੱਚ, ਦਾਰੂ ਉਹ ਬੋਲੀ ਨਾ ਕੱਟ ਦੀ, ਉਹ ਟੀ ਲਾ ਦੀ ਚੰਗਾ।
ਠੀਕ ਆ, ਚੰਗਾ।
ਹਾਂ,
ਐਡੀਟਿੰਗ ਨੂੰ ਘੱਟ ਹੀ ਆਉਂਦੀ ਆ, ਜੇ ਟੀਮ ਹੀ ਨਹੀਂ ਲੱਗੀ ਮੈਥੋਂ, ਕਹਿ ਨਹੀਂ ਸਕਦਾ ਮੈਂ ਕੁਛ। ਚਲੋ ਚਲੋ ਚਲੋ,
ਚਲੋ ਬਾਈ।
ਮੂਰੇ ਬੰਦਾ ਉਹ ਬੈਠਿਆ ਜਿਹਨੂੰ ਰਾਹ ਪਤਾ।
ਚਲੋ ਹੋਰ ਕਿਵੇਂ ਕਹਿੰਦਾ ਪੰਜ ਜਣੇ ਜਥੇਦਾਰ ਦਾ ਡਰਾਈਵਰ ਉਹ ਕਨੈਕਟਰ ਹੁੰਦਾ ਹੈ। ਦੇਖੀ, ਚਲੋ ਚਲੋ ਬੋਲੀ ਕਹਿ ਜਾਣੇ ਆਪਾਂ। ਠੀਕ, ਮੈਂ ਵੀ ਇੱਕ ਤਰ੍ਹਾਂ ਪਿੱਛੇ ਬਹਿ ਜਾਊਂ, ਇੱਕ ਦਾ ਦਿੰਨੇ।
ਉਹ ਮੋਟਰਸਾਈਕਲ ਤੇ ਜਾਏਗਾ ਤੂੰ?
ਹੈ ਹਾਂ, ਕਿਉਂ ਯਾਰ ਦਿੱਲੀ ਆ ਕੁਛ ਕਹਿੰਦੇ ਨਹੀਂ ਹੁੰਦੇ, ਕਹਿੰਦੇ ਆ ਖੜੀ ਆ ਦਿੱਲੀ।
ਮੋਟਰਸਾਈਕਲ ਤੇ ਜਾਏਗਾ? ਕਿਉਂ? ਹਾਂ
ਹੁਣ ਤਾਂ ਉਹ ਜ਼ਮਾਨੇ ਬਾਗੇ ਜਦੋਂ ਕਹਿੰਦੇ ਹੁੰਦੇ ਸੀ ਦਿੱਲੀ ਦੂਰ ਹੈ, ਆ ਖੜੀ ਆ ਦਿੱਲੀ।
ਹਾਂ, ਚੱਲ ਫਿਰ ਆਪਾਂ ਦੋਨੋਂ ਹੀ ਚੱਲਦੇ ਆਂ ਪੂਰਾ ਸਿੱਧਾ।
ਹੈਂ, ਆ ਜਾ ਆ ਜਾ ਆ ਜਾ।
ਚਲੋ ਭਾਈ, ਉਹ ਚਲੋ ਤੁਸੀਂ ਆ ਜਾਓ, ਅਸੀਂ ਤਾਂ ਜਾਂਦੇ ਆ।
ਅਸੀਂ ਤਾਂ ਅਸੀਂ ਤਾਂ ਮੋਟਰਸਾਈਕਲ ਤੇ ਜਾਵਾਂਗੇ ਬਾਈ।
ਚਲੋ ਭਾਈ ਚਲੋ। ਹੈਂ, ਕਿਧਰੇ ਮਰਜ਼ੀ ਫੜਾ ਲਾ।
ਉਹ ਪਾਣੀ ਆਇਆ, ਪਾਣੀ ਦੇਖਣਾ ਇਹਨੇ ਉਹ ਉਰੇ ਆ।
ਕੀ ਹਾਲ ਹੈ ਜਗਿੰਦਰਾ?
ਅਜੇ ਹੁਣ ਜਾਣਾ
ਆ ਜਾਓ ਇੱਥੋਂ ਚੱਕ ਲੈਣਾ।
ਉਹਦਾ ਜੋਗਿੰਦਰ ਨੂੰ ਪਾਣੀ ਕੀ ਹੈ।
ਅੱਛਾ
ਰਾਤ ਨਹਿਰ ਦਾ ਪਾਣੀ ਕਰਕੇ ਆਇਆ ਸੀ ਮੈਂ।
ਅੱਛਾ
ਹਾਂ, ਉਹਨੂੰ ਕਹਿ ਕੇ ਆਇਆ ਮੈਂ ਦੇਖ ਲਈ ਪਾਣੀ ਬਾਈ ਬਣ ਕੇ। ਸੌਣ ਲੱਗੇ ਜਿਹੜੇ ਖੇਤੀ ਵਾਲੇ ਯਾਰ ਨੇ ਨਾ, ਇੰਨਾ ਸਾਥ ਦਿੰਦੇ ਨੇ, ਇੰਨਾ ਸਾਥ ਦਿੰਦੇ ਨੇ ਪੂਰੇ।
ਅੱਛਾ
ਤੂੰ ਨਹੀਂ ਦਿੰਦਾ ਸਾਥ ਇੰਨਾ।
ਅੱਛਾ, ਮੈਂ ਕਹਿੰਦਾ ਮੈਂ ਸਭ ਤੋਂ ਵੱਧ ਦਿੰਦਾ।
ਹਾਂ, ਤੂੰ ਤਾਂ ਮਤਲਬ ਤੂੰ ਤਾਂ ਮਤਲਬ ਹੀ ਆ ਯਾਰ।
ਨਹੀਂ ਯਾਰ, ਮੈਂ ਵੱਧ ਤੇ ਨਾ ਸਾਥ ਹਜੇ ਉਹੀ ਲੱਗਦਾ, ਬਾਕੀ ਤੁਸੀਂ ਵੀ ਦੱਸਿਓ।
ਦਿੱਲੀ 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 ਆ ਜਾ ਬੱਲੇ, ਦਿੱਲੀ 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 ਬੱਲੇ ਦਿੱਲੀ ਬੱਲੇ ਕਰੀ ਕਰਦੇ ਦਿੱਲੀ ਬੱਲੇ ਦਿੱਲੀ
ਦਿੱਲੀ ਦਿੱਲੀ ਦਿੱਲੀ ਉਹ ਲੰਘ ਗਿਆ। ਦਿੱਲੀ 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 ਦਿੱਲੀ।
ਦਿੱਲੀ ਦਿੱਲੀ ਆ ਜਾਓ।
ਹਾਂ, ਮੈਂ ਕਹਿੰਦਾ ਇਹੀ ਖਿੱਚਦੇ ਓਏ, ਜਿਵੇਂ ਸੁਰਲੀ ਖਿੱਚੀ ਦੀ।
ਇਹ ਹੁਣ ਹੁਣ ਨਜ਼ਾਰਾ ਆਂਦਾ, ਠੰਡ ਹੈ।
ਹਾਂ, ਧੁੱਪ ਜੀ ਚੜ ਗਈ ਪਿੰਡ ਪਿੰਡਾਂ ਮੱਚੂ।
ਜਦੋਂ ਧੁੱਪ ਚੜ ਗਈ ਨਾ, ਮੇਰੇ ਹਾਲੇ ਚਲੂਣੇ ਲੜਨਗੇ।
ਵਿਊ ਦੇ ਕਿੰਨਾ ਘੈਂਟ ਆਉਂਦਾ ਓਏ।
ਹਾਂ ਹਾਂ ਜਿਆਦੇ ਵਧੀਆ ਨਾ, ਐ ਐ ਰੱਖੀ ਇਹਨੂੰ। ਨਹੀਂ ਦਿੱਲੀ ਆਪਾਂ ਕਰਨ ਕੀ ਚੱਲੇ ਆ?
ਹੈਂ, ਉੱਥੇ ਬੁਲਾਇਆ ਕੁੜੀਆਂ ਨੇ,
ਕਰਨ ਕੀ ਚੱਲੇ ਆ? ਕਿਹੜੀ
ਕਹਿੰਦੇ ਕਹੋ ਆਓ, ਕਹਿੰਦੇ ਪੂਰੇ ਤੇ ਤਰਨਾਟ ਤਕਰਨਾਟ ਤਰਨਾਟ ਆਓ ਕਹਿੰਦੇ।
ਪੈਂਚ ਬੰਦਾ ਕਾਹਤੋਂ ਨਹੀਂ ਬੁਲਾਉਂਦਾ ਆਪਾਂ ਨੂੰ, ਕੁੜੀਆਂ ਬੁਲਾਉਂਦੀਆਂ ਨੇ ਯਾਰ।
ਉਹ ਫਿਰ ਬੰਦੇ ਨੂੰ ਯਾਰ ਹੀਰੇ ਦੀ ਪਛਾਣ ਜ਼ਰੂਰੀ ਨਹੀਂ ਹੁੰਦੀ ਯਾਰ।
ਨਹੀਂ ਬੰਦਾ ਬੰਦਾ ਯਾਰ, ਬੰਦੇ ਪਾਣੀ 'ਚ ਬਹਿ ਗਏ ਅਸਲ 'ਚ।
ਹੂੰ, ਠੀਕ ਆ।
ਕਹਿੰਦੇ ਨਹੀਂ ਹੁੰਦੇ ਪਾਣੀ 'ਚ ਬੈਠਣਾ। ਹੂੰ
ਓਏ ਹਜੇ ਮਾੜਾ ਮੋਟਾ ਤੁਰਤਾ ਪੋ, ਤੁਹਾਨੂੰ ਇੰਨਾ ਕੀ ਖਾਣ ਪੀਣ ਦੀ ਅੱਗ ਲੱਗ ਜਾਂਦੀ ਆ ਤੁਹਾਡੇ? ਕੀ ਤੁਹਾਨੂੰ ਕੀ ਲੜਦਾ ਤੁਹਾਡੇ ਇਹ ਜਾ?
ਉਹ ਪਰੌਣੇ ਚਾਹ ਪੀਣੀ ਐ,
ਚਾਹ ਪੀਣੀ ਆ, ਉਧਰ ਉਹ ਦੇਖ ਲੈ ਲੈ।
ਪੰਦਰਾਂ ਕਿਲੋਮੀਟਰ ਆਏ ਨੇ, ਕਹਿੰਦੇ ਚਾਹ ਪੀਣੀ ਆ।
ਹੈਂ,
ਚਾਹ ਹਜੇ ਪੰਮੇ ਵੀਹ ਮਿੰਟ ਹੋਏ ਨਹੀਂ ਆਪਾਂ ਨੂੰ ਚਾਹ ਪੀਤੀ ਨੂੰ, ਪਰ ਰੁਪਈਏ ਲਾਉਣੇ ਨੇ।
ਉਹੀ ਤਾਂ ਗੱਲ ਕਰਦਾ ਯਾਰ, ਉਹੀ ਬਸ।
ਮੈਂ ਹਵੇਲੀ ਦੇ ਚੌਂਕ 'ਚ ਕਹਿੰਦੇ ਉੱਥੇ ਐ ਕਰਦਾ ਦੇਖੀ ਆ ਸਤਨਾਮ ਕਹਿੰਦਾ ਕਹਿੰਦਾ ਜਦੋਂ ਹਵੇਲੀ ਦਾ ਬਾਹਰ ਖੋਲਾਂ, ਕਹਿੰਦਾ ਇੱਕ ਬੰਦਾ ਐ ਕਰਦਾ ਉੱਥੇ।
ਹਾਂ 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 ਅੱਛਾ,
ਮੈਂ ਮੈਂ ਸੌ ਵਾਰੀ ਕਰ ਦਿੰਦਾ ਤੈਨੂੰ ਲੈ ਦੱਸ।
ਹਾਂ, ਹੋਰ ਆ ਵੀ ਤੂੰ ਗਾਹਾਂ ਰੋਕ ਲਾ ਕਿਤੇ।
ਵੀਰੇ ਨਾਟਕ ਗਿਆਰਾਂ ਦੇਖਣਾ ਵੀ ਨਾਟਕ ਗਿਆਰਾਂ।
ਓਏ ਖੜਾ ਲਾ ਬਾਈ, ਓਏ ਤੈਨੂੰ ਤਾਂ ਫ੍ਰੀ ਪਿਆਉਣਗੇ ਚਾਹ।
ਹਾਂ, ਫਰੀ ਪਾਉਣਗੇ।
ਚੰਗਾ ਵੀ ਡਰਾਈਵਰ ਆ ਤੂੰ, ਐਂ ਕਹਦੀ ਕਦੇ ਲਵਲੀ ਨਾਲ ਆਇਆ ਨਮੋਲ ਵਾਲੇ ਨਾਲ, ਡਰਾਈਵਰ ਆ ਕਦੇ ਮੈਂ।
ਓਏ ਓਏ ਐ ਕਰੇ ਜਿਵੇਂ ਆਪਾਂ ਨੇ ਆਂਦੇ ਹੋਣੇ ਸੋਚੀ ਤੀ ਲਵਲੀ ਦਾ ਨਾਲ ਕਹਿ ਦੂਜੇ ਦਾ ਕੱਲੀ ਚਾਹ ਪੀ ਲੈ, ਡਰਾਈਵਰ ਪੈਂਦਾ ਯਾਰ ਕਸੈਨ ਵਿੱਚ ਪਰੌਂਠਾ ਖਾਸਾ ਕੁਛ ਮੰਗਾ ਕੇ ਛੇ ਸੌ ਦਾ ਸਮਾਨ ਖਾ ਲੈ, ਦੂਜੇ ਚਾਲੀ ਰੁਪਈਆਂ ਚ ਮੰਨ ਜਾਣ।
ਚੰਗਾ, ਅਸੀਂ ਸੱਠ ਰੁਪਈਆ ਦਾ ਖਾਵਾਂਗੇ, ਤੂੰ ਛੇ ਸੌ ਦਾ ਖਾ ਜੀ।
ਉਹ ਉਹ ਕਹੂਗਾ
ਓਏ ਖੜ ਜਾ।
ਟਾਇਰ ਟਾਇਰ ਸਿੰਪਲ ਜੀਪ ਬਹੁਤ ਸੋਹਣੀ ਲੱਗਦੀ ਯਾਰ, ਪਤਲੇ ਟਾਇਰਾਂ 'ਚ।
ਯਾਰ ਗੱਲ ਫੇਰ ਉਹੀ ਗੱਲ, ਮੇਰੇ ਕੀੜਾ ਐ ਤਾਂ ਨਾਟਕ ਰੰਗ ਘੱਟ ਸੋਹਣਾ ਲੱਗਦਾ।
ਹਾਏ ਹਾਏ, ਉਹ ਦੇਖ ਲਾ ਕਿੱਥੇ ਆ ਗਏ ਆਪਾਂ। ਹਾਏ, ਕਿੱਥੇ ਆਪਾਂ? ਤਰਨਾਟ ਤਕਰਨਾਟ ਕਿੱਥੇ ਆਪਾਂ?
ਹੈ ਇਹ ਆਪਾਂ ਕਿੱਥੇ ਹੋਏ? ਨਰਵਾਣਾ ਦਾ ਬੋਲੇ ਦੇ ਨੇੜੇ ਤੇੜੇ ਹੋਣੇ।
ਮਕਲਾਵਾ। ਉਹ ਜੀਂਦ ਹਵੇਲੀ, ਜੀਂਦ ਹਵੇਲੀ ਆ ਗਏ ਆਪਾਂ।
ਜੀਂਦ, ਹਾਂ ਜੀਂਦ ਆ ਰਿਹਾ ਉਹ ਕੰਜਰ ਦੇ ਯਾਰ।
ਹਾਂ ਦੇਖ ਓਏ,
ਤੇ ਇੱਕ ਗੱਲ ਆ, ਦੇਖੋ ਪੈਸੇ ਵੱਢਣ ਦਾ ਕਾਰਨ ਕੀ ਆ, ਮਤਲਬ ਚਲੋ ਆਪਾਂ ਤਾਂ ਪਿੰਡਾਂ ਚੋਂ ਬੁਲਾਉ ਕਰਦੇ ਆ ਹਨਾ ਵੀ ਕਰਕੇ ਵੀ ਦੇਖੇ ਹੋਏ ਨਾਟਕਾਂ ਜੀਪਾਂ, ਜਿਹੜੇ ਸ਼ਹਿਰੀ ਨੇ ਉਹ ਬੱਚਾ ਕੀ ਕਹਿੰਦਾ, ਡੈਡੀ ਡੈਡੀ ਯਹਾਂ ਰੋਕਣਾ ਨਾ, यहाँ एक जाटों वाली जीप खड़ी है, एक नाटगारा मूसे वाला खड़ा है, फोटो खिंचवाएंगे ना।
ਕਾਹਨੂੰ ਕਹਿਣਾ ਯਾਰ। ਹਾਂ ਹਾਂ ਹਾਂ, ਉਹ ਬਹੁਤ ਰੇਅਰ ਚੀਜ਼ਾਂ ਨੇ ਉਹਨਾਂ ਵਾਸਤੇ। ਹਾਂ, ਟਰੈਕਟਰ ਹੈ। ਹਾਂ ਹਾਂ
ਹੁਣ ਡੈਡੀ ਫੋਟੋ ਤਾਂ ਉਹ ਤਾਂ ਆ ਗਿਆ, ਫੋਟੋ ਖਿੱਚ ਲਈ।
ਹਾਂ, ਗਾਂ ਫੋਟੋ ਫੋਟੋ ਗਾਂ ਖਿੱਚਦੇ ਨੇ।
ਫਿਰ डैडी कुछ खा भी ले, रुक तो गए ना, हैं फिंसी होगी मेरे, कुछ ले लेते हैं यहाँ कोई लगाने की टेबलेट सी कोई क्या।
ਹਾਂ ਹਾਂ ਹਾਂ, ਬੈਂਡਡ।
ਹੈ।
ਹਾਂ, ਕੀ ਲਾਏਗਾ? ਬੈਂਡਡ ਹੁੰਦੀ ਆ ਹਨਾ ਬਈ
मैं हो टैबलेट कहता
ਟੈਬਲੇਟ ਨੂੰ ਪੰਜਾਬੀ ਚ ਕੀ ਕਹਿੰਦੇ ਨੇ? ਗੋਲੀ।
ਗੋਲੀ।
ਮਾਰੀ ਤਾਂ ਟਰਾਲੀ 'ਚ ਨਹੀਂ ਹੁੰਦੇ।
ਠੀਕ ਆ ਠੀਕ ਆ।
ਇੱਕ ਆ ਗਿਆ ਫੋਟੋ ਖਿਚਾਉਣ ਨੂੰ, ਕੀ ਕਰੀ ਜਾਂਦਾ ਇਹ?
ਮੈਂ ਬਾਈ ਉਹੀ ਤਾਂ ਮੈਂ ਕਹਿ ਕੇ ਤਾਂ ਹਟਿਆ ਪਹਿਲਾਂ ਯਾਰ ਮੈਂ ਤੈਨੂੰ ਵੀ ਇਹੋ ਜਿਹਾ ਕਿੱਥੇ ਆ ਗਈ, ਜੀਂਦ ਦੇ ਨੇੜੇ ਤੇੜੇ ਹੀ ਆਇਆ ਹਜੇ ਤਾਂ।
ਉਹਦੇ ਆਈ ਲਵ ਜੀਂਦ ਲਿਖਿਆ ਹੋਇਆ ਲੈ।
ਹਾਂ ਵੀ ਦੱਸ ਕਿੱਥੇ ਆ ਗਏ ਬਈ, ਇਹ ਕਿਆ ਉਹ ਦੇਖੋ ਕਿਹੜੇ ਸ਼- ਸਵਾਦ ਨਾਲ ਖਿੱਚ ਰਿਹਾ।
ਲੈ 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 ਲੈ, ਮੂੰਹ ਨਹੀਂ ਸਿਰ ਨਹੀਂ, ਨਾ ਫੋਟੋ ਦਾ ਨਾ ਫੋਟੋ ਵਾਲੇ ਦਾ।
ਹਾਂ
ਬਾਈ ਚੱਕਰ ਪਤਾ ਕੀ ਹੈ, ਇਹ ਕਿਸੇ ਬੰਦੇ 'ਚ ਕੀੜਾ ਹੁੰਦਾ ਚੀਜ਼, ਮੈਨੂੰ ਬਹੁਤ ਪਸੰਦੀਦੀ ਚੀਜ਼ ਹੈ ਮੇਰੀ ਇਹ ਜੀਪ, ਠੀਕ ਹੈ?
ਹਾਂ ਮਾੜਾ ਮੈਂ ਮੇਰੀ ਖਿੱਚੀ ਫੋਟੋ ਹੁਣ।
ਤੇਰੀ ਵੀ ਘੈਂਟ ਹੈ।
ਕੀੜਾ ਕੀ- ਕੀੜਾ ਤਾਂ ਸੁਨਾਮ ਦਵਾਈ ਦਿੰਦਾ, ਇੱਕ ਕੀੜਾ ਮਾਰਦਾ ਵੈਦ
ਵਾਹ ਫਿਰ ਆ ਜਾ, ਕੀੜਾ ਦੱਬਣਾ। ਨਾ ਨਾ ਨਾ, ਇਹਦਾ ਇਹਦਾ ਕੀ ਜ਼ੁਲਮ ਕਰਤਾ
ਹੈਂ ਚਾਹ ਆ ਗਈ ਹੁਣ ਤਾਂ।
ਚਾਹ ਆ ਗਈ ਚਾਹ।
ਸ- ਆ ਕੇ ਫੋਟੋ ਜਾਂਦੇ ਜਾਂਦੇ
ਓਏ ਸਮਾਨ ਚੱਕ ਲਿਆ, ਸਮਾਨ ਚੱਕ ਲਿਆ, ਸਾਰੀ ਚੱਕ ਲਿਆ।
ਕੀ ਜਾਂਦੇ ਜਾਂਦੇ ਵੇਖਦੇ ਆ।
ਉਹ ਤਾਂ ਮੈਂ ਸੋਹਣਾ। ਚੱਲ ਮਨ ਤਾਂ ਸਮਝਾਉਣੀ ਪੈਂਦਾ ਹੈ ਨਾ ਹਿੰਦਾਰੀ।
ਹਾਂ ਹਾਂ, ਮਨ ਸਮਝਾਉਣਾ ਪੈਂਦਾ। ਕੋਈ ਨੀ, ਮੁੜਦੇ ਖਿੱਚਦੇ ਆ ਤੇਰੀ ਫੋਟੋ।
ਹਾਂ ਠੀਕ ਆ।
ਐਨਕਾਂ ਲਾ ਕੇ ਵਲੌਗ ਬਣਾਉਂਦਾ। ਉਹ ਇੱਧਰ ਨਾ ਕਰਦੀ, ਨਾ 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 ਨਾ, ਉਹ ਨਾ ਨਸ਼ੜੀ, ਉਹ ਨਾ, ਉਹ ਨਹੀਂ।
ਹੈਂ ਗੰਦਾ ਕੰਮ ਹੈ, ਗੰਦੇ ਬੱਚੇ ਗੰਦੇ ਬੱਚੇ ਗੰਦੇ ਬੱਚੇ। ਕੀ ਚੱਕ ਲਿਆ ਚੋਬਰਾਂ ਦੇ ਤੜਕੇ ਜਾ
ਆ ਦੇਖ ਕਿਉਂ ਗੱਡ ਲੈ
ਆਹ ਹਿਸਾਬ ਦੇ ਨਾਲ ਤਾਂ ਕੋਈ ਮਹਿੰਗਾ ਨਹੀਂ ਹੈਗਾ, ਅੱਸੀ ਰੁਪਏ ਦਾ ਪਰੌਂਠੇ ਹੀ ਦਿੰਦੇ ਨੇ ਮੈਨੂੰ ਲੱਗਦਾ।
ਦੇਖ ਕੇ ਮਾੜਾ ਜਿਹਾ। ਸਾਬਾਸੇ ਸਾਬਾਸੇ।
ਇੱਕ ਇੱਕ ਬੰਦੇ ਦਾ ਇਹ ਸਾਰਾ,
ਸਾਵਾਸੇ ਸਾਵਾਸੇ।
ਹੈ।
ਇੱਕ ਇੱਕ ਬੰਦੇ ਦਾ। ਇੱਥੋਂ ਆਉਂਦਾ ਭੈਣ ਦਾ ਪਲਟਾ ਪਿੱਛੋਂ ਸੀਨ ਲੈ ਲੈ
ਆਓ ਦੇਖ, ਓਏ ਹੋਏ ਹੋਏ ਉਲਟਾ ਆ ਫੜੀ ਫੜੀ।
ਤਾਰੇ ਨੂੰ ਮੈਨੂੰ ਫੜਾ, ਇਹਨੂੰ ਫੜਾ।
ਹੈਵੀ ਡਰਾਈਵਰ ਆਈ ਥੰਬਨੇਲ ਲਾ ਦੀ ਜਦੋਂ ਮੋਦੀ ਜੀ ਹੋ ਗਈ।
ਹਾਂ
ਆ ਗਈ ਆ ਗਈ, ਇਹ ਸੱਤੇ ਨੂੰ ਫੜਾ, ਸੱਤੇ ਨੂੰ ਫੜਾ ਮੈਂ।
ਆ ਗਈ।
ਹੋਰ ਹੋਰ
ਪਤਾ ਲਾ ਰੱਖਿਆ।
ਏ ਦੇਖ ਕਿਉਂ
ਹਾਂ
ਹੁਣ ਟੈਡੀ ਨਹੀਂ ਆਈ।
ਇਹ ਆ ਦਿੱਲੀ ਦਾ ਹਾਲ, ਕਹਿੰਦੇ ਦਿੱਲੀ ਦਿੱਲੀ ਦਿੱਲੀ।
ਕਾਹੀ ਨਹੀਂ ਉਰੇ ਰਹਿੰਦੀ ਬਿੱਲੀ। ਉਹਨੂੰ ਬਣਾ ਦੇ, ਉਹਨੂੰ ਬਣਾ ਦੇ, ਉਹਨੂੰ ਬਣਾ ਦੇ।
ਇਹ ਗਾ ਹੀ ਪੈਂਦਾ ਹਨਾ ਯਾਰ ਹੁੰਦਾ।
ਉਹ ਦੇਖ ਕਿੰਨਾ ਬੇਕਾਰ ਏਰੀਏ ਵਿੱਚ ਦੀ ਜਾਂਦੇ ਆ। ਉਹ ਭੈਣ ਦਾ ਲਾਉਂਦਾ ਹਾਈਵੇ ਲੱਗਦਾ ਸੀ ਮੈਟਰੋ ਵਾਲੇ ਨੂੰ
ਹੋ ਹੋ ਇੰਨਾ ਬਦੀਨ ਜੇ ਕਾਹਤੋਂ ਹੋਈ ਜਾਂਦੇ ਆਪਾਂ, ਬਦੀਨ ਕਾਹਤੋਂ ਹੋਈ ਜਾਂਦੇ ਆ?
ਹੈ
ਅਸਲ ਆਪਾਂ ਨੈਸ਼ਨਲ ਹਾਈਵੇ ਤੇ ਜਾਈ ਜਾਂਦੇ ਨਾ।
ਬਾਈ ਨਾਲੇ ਕਹਿੰਦੇ ਨਾਲੇ ਕਹਿੰਦੇ ਨੇ ਦਿੱਲੀ ਇੱਥੇ ਨਹੀਂ ਰਹਿੰਦੀ ਕੱਲੀ ਬਿੱਲੀ, ਕਾਹ ਤੋਂ ਨਹੀਂ ਰਹਿੰਦੀ?
ਅੱਛਾ
ਇਹਦੇ ਚਿੱਕੜ ਝਾੜਨਾ ਤੇ ਚਿੱਕੜ ਝਾੜ ਜੇ।
ਕੀ ਪਤਾ। ਹਾਂ ਮੈਂ ਤਾਂ ਪਹਿਲੀ ਵਾਰੀ ਆਇਆ, ਪਰ ਮੇਰਾ ਪਹਿਲੀ ਵਾਰੀ ਦਾ ਐਕਸਪੀਰੀਅੰਸ ਮੈਨੂੰ ਐਂ ਲੱਗ ਰਿਹਾ ਵੀ ਬੇਕਾਰ ਹੀ ਨਿਕਲੂਗਾ ਦਿੱਲੀ ਆਉਣ ਦਾ।
ਹਲੇ ਤੱਕ ਤਾਂ ਸਹੀ ਗੱਲ ਆ, ਪਾਣੀ ਹੈ ਪਾਣੀ ਪਾਣੀ ਹੈ, ਪਾਣੀ।
ਹੈ ਬਾਬਾ ਜੀ ਤੁਸੀਂ ਪਹਿਲਾਂ ਆਏ, ਤੁਸੀਂ ਵੀ ਇੱਧਰ ਦੀ ਆਏ ਸੀ ਉਦੋਂ ਯਾਰ?
ਇਹਦਾ ਤਾਂ ਪਾਣੀ ਨਹੀਂ, ਉਹਦਾ ਤਾਂ
ਨਾ
ਅੱਛਾ
ਰਾਹ ਸਾਫ਼ ਸੀਗਾ, ਠੀਕ ਸੀਗਾ।
ਰਾਤ ਰਾਤ
ਹੋ ਸਕਦਾ ਫਿਰ ਆ ਵੀ ਹੋਰ ਹੋਵੇ ਯਾਰ।
ਇਹ ਵੀ ਹੋਊਗਾ, ਆਪਾਂ ਫਿਰ ਉਲਝ ਵੀ ਗਏ ਪਹਿਲਾਂ।
ਰਾਤ ਆਈ।
ਸੱਚ ਹੋ ਓਏ ਉਹ ਤੋਂ ਹੈਲੀਕਾਪਟਰ ਤੇ ਆਏ ਤੇ ਸਿੱਧਾ ਉਤਰੇ ਤੇ ਸ਼ੋਅ ਚ
ਅੱਛਾ
ਟੱਚ ਕਰਾਈ ਜਾਂਦਾ ਮਾਰ ਭੈਣ।
ਓਏ ਓਏ ਹੌਲੀ ਓਏ ਹੌਲੀ ਯਾਰ, ਇੰਨਾ ਕਾਹਲੀ ਦਾ ਐਂ ਕਾਹਨੂੰ ਕਰਦਾ ਤੂੰ?
ਭੈਣ ਦੀ ਤੇਰੀ ਦੀ ਉਹ ਲਵੇੜਤੀ ਗੱਡੀ ਹੌਲੀ। ਓਹੋ ਸੱਤੇ ਤੂੰ ਵੀ ਜੰਮ
ਐਵੇਂ ਕਿਹਾ ਸੀ ਮੈਂ, ਉਹ ਯਾਰ ਮੈਂ ਤਾਂ ਐ ਕਿਹਾ ਸੀ ਮਾਰ ਗੇਰ ਇੱਧਰ ਦੀ ਮਾਰ ਰਾਹ ਹੈ। ਹੁਣ ਮੈਂ ਤਾਂ ਨਹੀਂ ਕਿਹਾ ਵੀ ਭਾਰੇ ਗੇਰੀ ਪਾ ਦੇ।
ਵਾਲੀ ਭਜਾ ਲਈ ਇਹਦਾ, ਐਡਾ ਕੀ ਹੋ ਗਿਆ ਤੈਨੂੰ?
ਭੈਣ ਦਾ
ਮੈਂ ਤਾਂ ਕੱਲ ਨੂੰ ਕਹੂੰ ਖੰਭੇ 'ਚ ਮਾਰ ਮਾਰੂ ਬੋਲ।
ਐਂ ਨਾ ਕਰਿਆ ਕਰੋ ਯਾਰ।
ਮਗਰੋਂ ਦੂਜੇ ਲੋਟ ਗੱਲਾਂ ਦੇਖ ਲੈ ਗਲਤ।
ਭਾਈ ਮੈਂ ਕਿਹਾ
ਫਿਰ ਐ ਥੋੜੀ ਕਿਹਾ ਸੀ ਸੱਤੇ ਨੇ,
ਹੋਰ ਯਾਰ
ਭਾਈ ਮੈਂ ਕਿਹਾ ਸੀ ਵੀ ਇੱਧਰ ਦੀ ਰਾਹ ਹੈ, ਰਾਹ ਕਾਤੋਂ
ਇਹ ਤਾਂ ਤੁਸੀਂ ਵੀ ਸੋਚੋ।
ਚੱਲ ਕੋਈ ਨੀ, ਧੋਤੀ ਜਾਵੇ ਤਾਂ ਯਾਰ।
ਆਲੂਗਾ।
ਉਹ ਫਿਰ ਇਹ ਤਾਂ ਹੁਣ ਲਿਕੋ ਦੀ ਗੜੀ ਜਾਣ ਲੱਗ ਰਹੀ ਐ।
ਉਹ ਯਾਰ ਉੱਪਰ ਤੱਕ ਤਾਂ ਲਿਬੜੀ ਦੀ।
ਪਾਣੀ ਤਾਂ ਪਾਣੀ ਤਾਂ ਟਾਕੀਆਂ ਤੱਕ ਬੱਸਾਂ ਵਾਲੇ ਵੀ ਮਾਰ ਕੇ ਚੱਲ, ਕੋਈ ਗੱਲ ਨਹੀਂ।
ਉਹ ਪਾਣੀ ਕੀ ਪਾਣੀ ਦਾ
ਗੱਲ ਕਰ, ਜਿਹੜਾ ਤੂੰ ਸ਼ੀਸ਼ੇ
ਚੱਲ
ਤੈਨੂੰ ਤੈਨੂੰ ਐ ਲੱਗਦਾ ਵੀ ਸਾਬਤ ਸਬੂਤ ਆਉਣ ਲੈ ਰਹੀ ਹੈ।
ਜਿਹੜਾ ਤੂੰ
ਚੱਲ ਕੋਈ ਨਾ,
ਜਿਹੜਾ ਤੂੰ ਸ਼ੀਸ਼ੇ ਤੇ ਮਾਰਤਾ, ਇਹ ਧੱਕਾ ਕਰ।
ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ।
ਲੜਾਈ ਹੋ ਗਈ, ਲੜਾਈ ਹੋ ਗਈ, ਲੜ ਪਏ ਮੇਰੇ ਸਾਲੇ। ਐਂ ਮਰ ਜਾਣਗੇ ਲੜ ਲੜ ਜੱਟ ਮੇਰੇ ਸਾਲੇ ਬੌਲੇ।
ਹਾਂ, ਸਹੀ ਗੱਲ ਹੈ ਬਹੁਤ।
ਮਰਨਗੇ ਮਰਨਗੇ, ਠੇਕਾ ਇੰਨਾ ਚੜ ਚੜ ਕੇ ਬੰਨ ਲੈਂਦੇ ਨੇ।
ਆ ਹੋ ਗਿਆ ਸੀ ਰਿਕਾਰਡ ਹੁਣ ਹੈ।
ਹਾਂ ਹਾਂ
ਤੁਹਾਡੀ ਭੈਣ ਨੂੰ
ਦੇਖੀ ਦੇਖ ਆ ਜਿਹੜੀ ਹੁਣ ਆ
ਦਿਖਾਊ ਮੈਂ ਤੈਨੂੰ।
ਬਾਬੇ, ਐਡੇ ਐਡੇ ਟੋਏ ਨੇ ਨਾ ਬੱਸ।
ਚਿਕੜੀ ਆ ਨਾ ਬਾਈ, ਹੈ ਇਹਨੇ ਹੁਣ ਦੇਖਿਆ ਜੰਮੀ ਖਤਮ ਹੈ
ਕਿਵੇਂ, ਕੀ ਕਹਿੰਦੀ ਤੂੰ?
ਮੈਂ ਤਾਂ ਇਹ ਕਹਿੰਦਾ ਇੱਕ ਇੱਕ ਵਾਰੀ ਤਾਂ ਮੈਨੂੰ ਲੱਗਦੀ ਬੱਸ
ਕੰਮ,
ਲਿਬੜ ਤਾਂ ਰਹੀ ਹੈ।
ਪਲਟੂਗੀ, ਉਹਦਾ
ਲਿਬੜ ਦਾ ਫੁੱਲ ਰਹੀ ਹੈ।
ਹੋਰ ਉਹ ਤਾਂ ਜਮੀ ਟੇਢੀ ਹੋ ਗਈ ਨਾ,
ਵੱਡੇ ਵੱਡੇ ਟੋਆਂ ਨੇ ਹੈ।
ਮੈਂ ਆਪਾਂ ਆਇਆ ਡਰ ਗਏ, ਉਹ ਸਾਰਾ ਸ਼ੀਸ਼ਾ ਜੇਬਣੋਂ ਹੀ ਹਟ ਗਿਆ।
ਟੇਢੀ ਹੋ ਗਈ ਤੂੰ ਤਾਂ।
ਮੈਨੂੰ ਲੱਗਦਾ ਸਵਾਰੀਆਂ ਦੇ ਦਰਦ ਹੋ ਜਾਣ ਸਰ ਹੈ,
ਐਂ ਤਾਂ ਉਹ ਬੋਨਟ ਤੱਕ ਪਾਣੀ ਦੇ ਲਹਿਰੇ ਪੁਲ ਚ
ਕਿਉਂ ਆ
ਪਰ
ਬਹੁਤ
ਸਵਾਰੀਆਂ ਨੇ ਗੱਲ ਤਾਂ ਸੁਣ ਲਾ, ਹੁੰਦਾ ਨਹੀਂ,
ਬਾਬਾ ਸੀਰ ਵਾਲਾ ਤਾਂ ਪਛਤਾਊ ਬਹੁਤ ਹੈ।
ਪਤਾ ਕੀ ਇਹ
ਹੁੰਦਾ ਨਹੀਂ ਦਰਦ ਇਹਦਾ, ਇਹਦਾ
ਕਿਆ
ਟਾਇਰ ਬਾਹਰ
ਬੇਤੀ ਨੇ ਯਾਰ।
ਉਹ ਯਾਰ, ਸਵਾਰੀ ਤਾਂ ਨਹੀਂ ਪੇਤੀ,
ਚਿੱਕੜ ਦਾ ਮਾਰ ਹੈ ਨਹੀਂ ਜਿੰਨਾ ਮਾਰ।
ਚਲੋ ਬਈ ਚਲੋ, ਤੁਰੇ ਚਲੋ, ਤੁਰੇ ਚਲੋ।
ਪਹੁੰਚ ਹੀ ਗਏ ਬਸ।
ਹਾਂ,
ਬਸ ਨੇੜੇ ਪਹੁੰਚਣ ਵਾਲੇ ਆ। ਆਪਦਾ ਝੁੱਗਾ ਤਾਂ ਮੀਟ ਲੋਡ ਕਰ ਲਓ।
ਆ ਕੀ ਕਰੀ ਜਾਂਦਾ ਹੈ?
ਉਹ ਬਾਲ ਖਰਾਬ ਆ।
ਕੰਗਾ ਵੀ ਮੈਂ ਨਾਲ ਹੀ ਰੱਖਦਾ, ਕੰਗਾ ਨਾਲ ਹੀ ਰੱਖ।
ਇਹ ਐ ਕੁੜੀਆਂ ਵਾਂਗੂ ਸਮਾਨ ਕਾਹਤੋਂ ਰੱਖਦਾ? ਮੇਕਅਪ ਕਿੱਟ ਨਾਲ ਰੱਖਦਾ ਤੂੰ ਤਾਂ
ਓਹੋ, ਲੋੜ ਪੈ ਜਾਂਦੀ ਹੈ ਕਿਤੇ ਸੀਨ ਕਿਹਾ ਜਿਹਾ ਕਰਨਾ ਪੈ ਜੇ ਸੱਜਰਿਆ
ਹੈ। ਅੱਛਾ ਲੈ, ਕੀ ਅੰਤ ਹੈ, ਕੀ ਅੰਤ ਹੈ, ਵਾਹ।
ਹੈ। ਹੁਣ ਕਮੈਂਟ ਕਰਕੇ ਸਾਰੇ ਦੱਸਣਗੇ ਨੀ ਵੀ ਇਹ ਲੁੱਕ ਵਧੀਆ ਲੱਗੀ, ਕਿਉਂਕਿ ਸਾਰਾ ਦਿਨ ਬੋਲੇ ਦੇ ਪਰਨੇ ਚ ਲਈ ਫਿਰੀਆਂ ਨੇ ਕੰਜਰ ਤੋਂ।
ਹਾਂ
ਕਦੇ ਤਾਂ ਵਧੀਆ ਕੱਪੜੇ ਪਾ ਲਿਆ ਕਰਨ ਦੋ।
ਠੀਕ ਆ, ਠੀਕ
ਇਹ ਹੁਣ
ਨਾ। ਹੁਣ ਤੈਨੂੰ ਐ ਵੀ ਮੈਂ ਸੋਹਣਾ ਲੱਗਣ ਲੱਗ ਜੂਗਾ?
ਇਹ ਹੁਣ ਇਹ ਤਾਂ ਲੋਕ ਦੱਸਣਗੇ ਬਾਈ, ਇਹ ਤਾਂ ਆਪਦੇ ਆਪ ਨੂੰ ਹਨਾ ਪਤਾ ਨਾ
ਸੋਹਣਾ ਤਾਂ ਤੈਨੂੰ ਪਤਾ ਹੀ ਹੈ ਤੈਨੂੰ। ਨਹੀਂ, ਆਪਦੀ ਬੂਥੀ ਤਾਂ ਆਪਦੇ ਆਪ ਨੂੰ ਹੀ ਪਤਾ ਹੁੰਦਾ ਵੀ ਕਿੰਨਾ ਕੁ ਘਸਾੜ ਮੇਰਾ ਸੋਹਣਾ ਜਵਾੜਾ ਮੇਰਾ ਹੈ। ਓਏ ਲੈ ਲੈ ਲੈ,
ਅਲਾਦੀਨ ਵਾਂਗੂ ਤਾਂ ਇਹਨੇ ਆ ਰੱਖ ਰਖੀ ਦਾੜੀ ਜੀ।
ਕੀ ਹੈ।
ਇਹ ਕੀ ਕਰੀ ਜਾਂਦਾ ਤੂੰ ਇਹ
ਆ ਚੱਕਰਾ ਜਿਹਾ ਕੀ ਆ ਗਿਆ ਮੂਰੇ ਉਹ ਹਾਂ।
ਹੈ? ਕੁਛ ਨਹੀਂ ਆਇਆ ਤਾਂ।
ਇਹ ਤਾਂ ਮੈਂ ਉਹ ਉਹ ਖੋਲਿਆ ਮਸਾਜ ਕੇਂਦਰ
ਹਾਂ, ਤੈਂ ਖੋਲਿਆ ਖੇਤ
ਹਾਂ, ਖੇਤ ਖੋਲ ਗਿਆ।
ਨਾ? ਸੱਚੀ ਖੋਲਿਆ ਓਏ?
ਦੰਦ ਕਾ ਤੋਂ ਕੱਢਦਾ ਸੱਚੀ ਆ ਦੇ ਦੇਖ ਲੈ ਆ ਦੇ।
ਆਹ ਸਹੀ ਗੱਲ ਆ, ਸਹੀ ਗੱਲ ਆ ਯਾਰ, ਹਨਾ?
ਹਾਂ, ਹੁਣ ਤਾਂ ਪੈਰ ਮਸਲ ਕੇ ਸਰ ਵੀ ਦੁਖਣੋਂ ਹਟਾ ਦਿੰਦਾ ਮੈਂ।
ਉਹ ਵਧੀਆ ਦਿਹਾੜੀ ਬਣ ਜਾਂਦੀ ਹੂ। ਹਾਂ ਅੱਛਾ, ਤੈਨੂੰ ਸਾਰੇ ਪੁਆਇੰਟਾਂ ਦਾ ਪਤਾ ਆਪੇ।
ਹਾਂ, ਹੁਣ ਹੁਣ ਇਹ ਕੁੜੀ ਕਹਿੰਦੀ ਮੇਰਾ ਪੈਰ ਸਿਰ ਦੁਖਦਾ ਮੇਰਾ ਬਹੁਤ ਚਾਰ ਪੰਜ ਸਾਲ ਤੋਂ, ਮੈਂ ਤਾਂ ਐ ਹਟਾ ਦੂੰ।
ਅੱਛਾ ਅੱਛਾ,
ਮੈਂ ਕਹਿੰਦੀ ਕਿਵੇਂ?
ਹਾਂ ਠੀਕ ਆ।
ਮੈਂ ਤੇਰੇ ਪੈਰ ਦੱਬ ਕੇ। ਹੁਣ ਪੈਰ ਚ ਹੀ ਨਾੜ ਹੈ, ਕਿਸੇ ਨੂੰ ਨਹੀਂ ਪਤਾ, ਉਹ ਮੈਨੂੰ ਪਤਾ ਹੈ।
ਫਿਜ਼ੀਓਥੈਰੇਪੀ ਕਰੀ ਹੋਈ ਤੇਰੀ?
ਉਹ ਅਸੀਂ ਤਾਂ ਹੀ ਦੱਬ ਨਹੀਂ ਸਕਦੇ, ਸਾਡਾ
ਹੈਂ,
ਹਾਂ ਹਾਂ,
ਦਿਲ ਨਹੀਂ ਹਟਦਾ ਆਪਦਾ।
ਫਿਜ਼ੀਓਥੈਰੇਪੀ ਕਰੀ ਹੋਈ ਇਹਦੀ?
ਉਹ ਕੀ ਹੁੰਦਾ?
ਉਹ ਹੁੰਦੀ ਆ, ਕੋਰਸ ਹੁੰਦਾ।
ਨਾ ਨਾ ਨਾ, ਮੈਨੂੰ ਤਾਂ ਮੇਰਾ ਬਾਬਾ ਦੱਸ ਕੇ ਗਿਆ ਸੀ, ਮਰਦਾ ਮਰਦਾ ਦੱਸ ਗਿਆ, ਕਹਿੰਦਾ ਇੱਕ ਗੁਣ ਦੇ ਕੇ ਆਣਾ ਤੈਨੂੰ।
ਓਏ ਆਹ ਠੀਕ ਆ, ਠੀਕ ਆ। ਇਧਰ ਆ ਰੇਲ ਗੱਡੀ ਜਾਂਦੀ ਆ ਸਾਈਡ ਤੋਂ ਦੀ ਆਹ।
ਰੇਲ ਗੱਡੀ ਆਉਂਦੀ ਹੈ ਇਹ ਦੂਜੀ ਭੱਜਣ ਵਾਲੀ, ਫੁੱਲ ਭੱਜਣ ਵਾਲੀ।
ਹਾਂ,
ਹੋ ਆਉਂਦੀ ਆ ਓਏ।
ਹੋ ਆ ਗਈ ਓਏ, ਆ ਗਈ, ਆ ਗਈ, ਆ ਗਈ ਓਏ।
ਖਤਾ ਦਿਖਾਈ, ਸੱਤਾ ਦਿਖਾਈ।
ਮੈਟਰੋ, ਮੈਟਰੋ ਆ ਗਈ ਓਏ,
ਤੇ ਭਾਈ ਦੇ ਖਸਮ ਨੇ ਸੀਸਾ ਲਪੇਟਦਾ
ਮੈਟਰੋ ਮੈਟਰੋ ਆ ਗਈ।
ਮੈਟਰੋ ਦੇਖ ਲਓ, ਮੈਂ ਪਹਿਲੀ ਵਾਰੀ ਦੇਖਦਾ ਮੈਟਰੋ।
ਬਹੁਤ ਭੱਜਦੀ ਇਹ ਥੱਲੇ ਦੀ ਤਾਂ।
ਚੜਿਆ ਕੋਈ ਇਹ ਚ ਓਏ?
ਮੈਂ ਬਹੁਤ ਬਈ ਚੜਿਆ ਮੈਂ ਤਾਂ ਹੁਣ ਕੀ ਜਦੋਂ
ਮੇਰਾ ਭੈਣ ਚੋਦ ਦੀ।
ਉਹ ਨਾਲੇ ਕਹਿੰਦੇ ਉਹ ਥੱਲੇ ਦੀ ਜਾਂਦੀ ਆ ਮੈਟਰੋ।
ਥੱਲੇ ਦੀ ਵੀ ਜਾਂਦੀ ਹੈ ਬਈ ਇਹ। ਇਹ ਨਾ ਜਦੋਂ ਆਪਾਂ ਏਅਰਪੋਰਟ ਦੇ ਵਿੱਚ ਜਾ ਕੇ ਵੀ ਜੇ ਜਾਈਏ।
ਬਿੰਮੀ ਬਹੁਤ ਵਧੀਆ ਐਕਟਰ ਆ। ਜਦੋਂ ਪਹਿਲੀ ਵਾਰੀ ਸਾਡੇ ਕੋਲ ਆਈ ਅੱਜ ਤੋਂ ਤਿੰਨ ਸਾਲ ਪਹਿਲਾਂ ਇਹ, ਤੇ ਮੈਨੂੰ ਸ਼ੱਕ ਇਹ ਸੀ ਵੀ ਪਹਿਲੇ ਦਿਨ ਆਈ ਹੈ ਤੇ ਇਹਨੂੰ ਨਹੀਂ ਐਕਟਿੰਗ ਹੋਣੀ ਹਨਾ। ਪਰ ਜਦੋਂ ਅਸੀਂ ਨੇ ਪਹਿਲਾ ਸ਼ਾਟ ਲਿਆ, ਸੀਨ ਲਿਆ ਹਨਾ, ਤੇ ਉੱਥੇ ਇਹਨੇ ਬਹੁਤ ਵਧੀਆ ਕਿਰਦਾਰ ਨਿਭਾਇਆ। ਤੇ ਅਸੀਂ ਬੱਸ ਦੇ ਵਿੱਚੋਂ ਉਤਰ ਕੇ ਭੱਜਣਾ ਸੀਗਾ, ਤੇ ਜਦੋਂ ਬਿੰਮੀ ਨਾਲ ਮੇਰੇ ਭੱਜੀ, ਮੈਨੂੰ ਲੱਗ ਰਿਹਾ ਸੀ ਵੀ ਐਕਟਿੰਗ ਨਹੀਂ ਹੋ ਰਹੀ, ਪਰ ਜਦੋਂ ਦੁਬਾਰੇ ਸ਼ਾਟ ਅਸੀਂ ਨੇ ਮੋਬਾਈਲ ਦੇ ਵਿੱਚ ਦੇਖਿਆ ਤੇ ਬਹੁਤ ਵਧੀਆ ਐਕਟਿੰਗ। ਸੱਚੀ ਮੈਂ ਬਿੰਮੀ ਜੀ ਨੂੰ ਕਿਹਾ ਵੀ ਤੁਸੀਂ ਬਹੁਤ ਵਧੀਆ ਐਕਟਰ ਹੋ, ਕਿਉਂਕਿ ਤੁਸੀਂ ਕੀਤਾ ਵੀ ਪਹਿਲੀ ਵਾਰ ਸੀ ਹਨਾ। ਹਾਂ, ਤੇ ਪਹਿਲੀ ਵਾਰ ਦੇ ਵਿੱਚ ਸੌ ਪਰਸੈਂਟ ਬਹੁਤ ਵਧੀਆ ਲੱਗਿਆ। ਤੇ ਬਿੰਮੀ ਦਾ ਸੁਭਾਅ ਵੀ ਬਹੁਤ ਘੈਂਟ ਹੈ ਹਨਾ। ਜਿਵੇਂ ਚਲੋ ਇੱਥੇ ਦਾ ਸ਼ਹਿਰ ਦਾ ਮਾਹੌਲ ਆ ਦਿੱਲੀ ਦਾ, ਜਦੋਂ ਸਾਡੇ ਪਿੰਡ ਜਾਂਦੇ ਨੇ ਇਹ, ਮਤਲਬ ਪਿੰਡ ਦੇ ਵਿੱਚ ਕਿਸੇ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਕੁੜੀ ਦਿੱਲੀ ਤੋਂ ਆਈ ਹੋਈ ਆ ਹਨਾ। ਨਹੀਂ, ਆਪਾਂ ਜਦੋਂ ਸ਼ਹਿਰ ਵਾਲਿਆਂ ਨੂੰ ਦੇਖਦੇ ਨੇ, ਪਿੰਡਾਂ ਦੇ ਵਿੱਚ ਆਪਾਂ ਰਲਦੇ ਮਿਲਦੇ ਨਹੀਂ, ਪਰ ਬਿੰਮੀ ਦਾ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇਹ ਕੁੜੀ ਦਿੱਲੀ ਤੋਂ ਆਈ ਹੋਈ ਆ। ਸਾਰਿਆਂ ਦੇ ਵਿੱਚ ਐਂ ਵਿਚਰ ਜਾਂਦੀ ਆ। ਉਸ ਤੋਂ ਬਾਅਦ ਅਸੀਂ ਮੈਂ ਆਪਣੇ ਘਰੇ ਲੈ ਕੇ ਗਿਆ ਇਹਨਾਂ ਨੂੰ, ਤੇ ਘਰ ਵਾਲਿਆਂ ਨੂੰ ਮਹਿਸੂਸ ਨਹੀਂ ਹੋਇਆ ਵੀ ਇਹ ਕੁੜੀ ਦਿੱਲੀ ਤੋਂ ਆਈ ਹੋਈ ਆ। ਸੁਭਾਅ ਦੇ ਵਿੱਚ ਐਵੇਂ ਬੈਠ ਕੇ ਰੋਟੀ ਖਾ ਲੈਣੀ। ਜਦੋਂ ਹੁਣ ਮੇਰੇ ਘਰੇ ਜਾ ਕੇ ਆਈ ਹੈ ਨਾ ਇਹ, ਤੇ ਮੇਰੇ ਘਰਦਿਆਂ ਨੇ ਇੱਕ ਲੱਸੀ ਦਾ ਗਲਾਸ ਭਰਤਾ ਇਹਨੂੰ ਬਹੁਤ ਵੱਡਾ, ਤੇ ਅਹ, ਪੌਣਾ ਕਿਲੋ ਦਾ ਹੋਣਾ ਮੈਨੂੰ ਲੱਗਦਾ ਉਹ, ਤੇ ਮੱਖਣੀ ਪਾਤੀ ਤੇ ਸਬਜ਼ੀ ਫੁੱਲ ਪਾਤੀ। ਇਹ ਕਹਿੰਦੀ ਮੈਂ ਖਾਊਂ? ਮੈਂ ਹਾਂਜੀ ਤੁਸੀਂ ਖਾਓਗੇ। ਕਹਿੰਦੀ ਇੰਨਾ ਖਾਣਾ ਤਾਂ ਅਸੀਂ ਚਾਰ ਜਣੇ ਖਾਂਦੇ ਆ ਹੈਂ। ਫਿਰ ਇਹਨੂੰ ਫਿਰ ਥੋੜੀ ਜਿਹੀ ਦਹੀਂ ਕੱਢੀ, ਲੱਸੀ ਕੱਢੀ, ਤੇ ਪਰ ਇਹਨੇ ਥੋੜਾ ਜਿਹਾ ਜਿਵੇਂ ਆਪਾਂ ਚੁਸਕੀਆਂ ਜਿਹੀਆਂ ਲੈਂਦੇ ਹਾਂ, ਬਸ ਐਂ ਖਾਧਾ, ਕਿਉਂਕਿ ਆਦਤ ਨਹੀਂ ਪਈ ਹੋਈ। ਤੁਸੀਂ ਮੈਨੂੰ ਲੱਗਦਾ ਪਿੰਡਾਂ ਤੋਂ ਹਨਾ, ਪਤਾ ਹੁੰਦਾ ਨਾ। ਮਾਨਸਾ ਤੋਂ, ਵੈਰੀ ਗੁੱਡ, ਠੀਕ ਹੈ ਠੀਕ ਹੈ। ਆ ਓ ਵਾਹ ਓ ਬੱਚਿਆ, ਠੀਕ ਹੈ ਠੀਕ ਹੈ, ਲਓ ਜੀ ਲਓ ਜੀ ਪੁੱਤਰ, ਮਿਲਦੇ ਆ, ਆ ਜਾ।
ਇਧਰੋਂ ਹੀ ਆ ਜਾ ਗੁਰੂ ਪਲੀਜ਼, ਇਹਦੇ ਲਈ ਵੀ ਤਾਲੀਆਂ ਪਲੀਜ਼ ਯਾਰ।
ਤੇ ਇਹਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ ਹਨਾ। ਆ ਫੜਿਓ। ਕੀ ਹਾਲ ਪੁੱਤ? ਵਧੀਆ। ਬੋਲ ਕੁਛ ਤੋਤਰੇ ਵਰਗੀ ਬੋਲ ਦੇ।